ਦਰਜੀਤ, ਸਵੇਰੇ ਮੈਂ ਡਿਪਰੈਸ਼ਨ ਦੇ ਵਿੱਚ ਸੀਗਾ ਉਦਾਂ ਹੀ।
ਨਹੀਂ, ਇਹ ਤੁਹਾਡੇ ਪਿਤਾ ਦਾ ਕੀ ਨਾਮ ਹੈ?
ਮੇਰੇ ਪਿਤਾ ਦਾ ਨਾਮ ਰਾਮਦਾਸ।
ਕਿੱਥੇ ਰਹਿੰਦੇ ਤੁਸੀਂ?
ਪਿੰਡ ਲਾਂਦੜਾ ਰਹਿੰਦਾ ਮੈਂ ਜੀ।
ਤੁਸੀਂ ਕਿੱਥੋਂ ਡਿਪੋਰਟ ਹੋ ਕੇ ਆਏ ਹੋ?
ਮੈਂ USA ਤੋਂ ਹੋ ਕੇ ਆਇਆ ਡਿਪੋਰਟ।
ਅੱਛਾ, ਕੱਲ੍ਹ ਆਏ ਸੀਗੇ?
ਹਾਂ, ਕੱਲ੍ਹ ਹੀ ਆਏ ਜੀ।
ਅੱਜ ਕੀ ਹੋਇਆ? ਸਵੇਰੇ ਕੀ ਹੋਇਆ
ਅੱਜ ਸਵੇਰੇ ਨਾ ਮੈਂ ਡਿਪਰੈਸ਼ਨ ਦੇ ਵਿੱਚ ਸੀਗਾ। ਮਾਤਾ ਮੇਰੀ ਨਾ ਅੱਧ ਸੁੱਤੀ ਸੀਗੀ, ਉਹਨੂੰ ਪਤਾ ਨਹੀਂ ਲੱਗਾ। ਮੈਂ ਕਿਹਾ ਵੀ ਮੈਂ ਸ਼ਾਮ ਨੂੰ, ਰਾਤ ਨੂੰ ਸ਼ਾਇਦ ਆ ਜਾਵਾਂ ਨਾ, ਤੇ ਮੈਂ ਆ ਜਾਣਾ। ਤੇ ਮੈਂ ਸੁੱਤੇ ਹੋਏ ਮੈਂ ਮੋਟਰਸਾਈਕਲ ਸਟਾਰਟ ਕਰਕੇ ਚਲਾ ਗਿਆ। ਚਾਚੇ ਹੋਣੀ ਭੱਜ ਲਈ ਆਏ ਆ ਪੁਰਤਗਾਲ ਤੋਂ।
ਉਹ ਕਿੱਥੇ? ਹੁਸ਼ਿਆਰਪੁਰ?
ਗੜ੍ਹਸ਼ੰਕਰ ਚ।
ਅੱਛਾ, ਉਸ ਤੋਂ ਬਾਅਦ ਫਿਰ ਕਿੱਥੇ ਗਏ?
ਉਸ ਤੋਂ ਬਾਅਦ ਫਿਰ ਮੈਂ ਬੰਗੀ, ਮੈਂ ਮਾਮੇ ਹੋਣਾਂ ਨੂੰ ਮਿਲਣ ਚਲਾ ਗਿਆ। ਅੱਛਾ। ਫਿਰ ਮੈਂ ਉੱਥੇ ਰੈਸਟ ਕੀਤੀ, ਰੈਸਟ ਕਰਕੇ ਫਿਰ ਚਾਹ ਪੀ ਕੇ ਮਾਮੇ ਹੋਣਾਂ ਨੂੰ ਮਿਲ ਕੇ ਫਿਰ ਮੈਂ ਕਿਹਾ ਚੱਲ ਮਾਸੀ ਨੂੰ ਮਿਲ ਆਵਾਂ ਜਾ ਕੇ ਸੈਲੇ।
ਓਕੇ, ਹੁਣ ਤੁਸੀਂ ਸ਼ੈਲੇ ਤੋਂ ਆਏ ਹੋ?
ਮੈਂ ਸੈਲੇ ਤੋਂ ਆਇਆ।
ਅੱਛਾ, ਇੱਕ ਚੀਜ਼ ਹੋਰ ਦੱਸਿਓ ਕਿ ਤੁਹਾਨੂੰ ਕਿਹੜੇ ਟਰੈਵਲ ਏਜੰਟ ਨੇ ਭੇਜਿਆ ਸੀਗਾ ਬਾਹਰ?
ਮੈਨੂੰ ਕਿਸੇ ਟਰੈਵਲ ਏਜੰਟ ਨੇ ਨਹੀਂ ਭੇਜਿਆ ਜੀ, ਮੈਂ ਆਪਣੇ ਆਪ ਹੀ ਗਿਆ ਸੀ।
ਦੇਖੋ, ਤੁਹਾਡੇ ਤੇ ਜੇ ਕਿਸੇ ਤਰ੍ਹਾਂ ਦਾ ਦਬਾਅ ਹੈ, ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਹੈ।
ਕਿਸੇ ਤਰ੍ਹਾਂ ਦਾ
ਪ੍ਰਸ਼ਾਸਨ ਤੁਹਾਡੇ ਨਾਲ ਹੈ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ। ਜਿਹੜੇ ਵੀ ਕੋਈ ਟਰੈਵਲ ਏਜੰਟ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੋਗੀ, ਅਸੀਂ ਉਹਦੇ ਖਿਲਾਫ ਲੀਗਲ ਬਣਦੀ ਕਾਰਵਾਈ ਕਰਾਂਗੇ ਤੇ ਤੁਹਾਡੇ ਜੋ ਵੀ ਬਣਦੇ ਪੈਸੇ ਹੈ, ਲੀਗਲ ਕਾਰਵਾਈ ਕਰਨ ਤੋਂ ਬਾਅਦ ਤੁਹਾਨੂੰ ਦਵਾਵਾਂਗੇ। ਦੱਸੋ ਸਾਨੂੰ ਇਸ ਬਾਰੇ ਕੀ
ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਜੀ।
ਉਹ ਮੈਂ ਜਾਣੀ ਕੋਈ ਟਰੈਵਲ ਏਜੰਟ ਨਹੀਂ, ਮੈਂ ਆਪਣੇ ਆਪ ਹੀ ਦੂਜਾ ਕੀਤਾ ਸੀਗਾ।
ਜੀ।
ਚਲੋ, ਜੋ ਮਾਲਕ ਨੂੰ ਮਨਜ਼ੂਰ ਹੋਣਾ ਤਾਂ ਉਹੀ
ਤੁਸੀਂ ਹੁੰਦਾ ਹੈ। ਆਪਣੇ ਵੀਜ਼ਾ ਫਾਰਮ ਕਿੱਦਾਂ ਭਰੇ ਸੀਗੇ?
ਫਾਰਮ ਤਾਂ ਆਨਲਾਈਨ ਹੀ ਭਰੇ ਸੀਗੇ ਜੀ।
ਅੱਛਾ, ਇਹ 'ਚ ਕਿਸੇ ਦਾ ਕੋਈ ਕਸੂਰ ਨਹੀਂ?
ਨਾ, ਨਾ, ਕਿਸੇ ਦਾ ਕੋਈ ਕਸੂਰ ਮੈਕਸੀਕੋ ਉੱਥੇ ਜਦੋਂ ਮੈਂ ਨਾ ਦੁਬਈ ਸੀਗਾ, ਅਸੀਂ ਉਹ ਜਮੇਰਾ ਬੀਚ ਤੇ ਗਏ ਸੀਗੇ।
ਮੈਕਸੀਕੋ ਤੱਕ ਕਿੱਦਾਂ ਪਹੁੰਚ ਗਏ ਤੁਸੀਂ? ਜੀ। ਜੀ।
ਉੱਥੇ ਜਦੋਂ ਅਸੀਂ ਨਹਾਉਂਦੇ ਸੀ, ਉੱਥੇ ਉਹਨਾਂ ਨੂੰ ਟੱਕਰ ਗਿਆ ਬੰਦਾ ਪਲੰਬਰ, ਦੂਜਾ ਫਰੈਂਡ ਜਿਹਾ ਬਣਿਆ।
ਕਿੱਥੇ ਉੱਥੇ ਮੈਕਸੀਕੋ 'ਚ?
ਨਹੀਂ, ਨਹੀਂ, ਦੁਬਈ।
ਅੱਛਾ, ਫਿਰ?
ਉਹਦੇ ਨਾਲ ਜਿੱਦਾਂ ਉਹ ਕਹਿੰਦਾ ਮੈਂ ਜਾਣਾ ਹੈ, ਮੈਂ ਕਿਹਾ ਕਿੱਥੇ? ਉਹ ਕਹਿੰਦਾ ਮੈਕਸੀਕੋ ਦੇ ਵੀਜ਼ੇ ਮਿਲ ਜਾਂਦੇ ਆ।
ਅੱਛਾ।
ਮੈਂ ਕਿਹਾ ਚੱਲ ਮੇਰਾ ਵੀ ਤੂੰ ਕਰਾ ਲਾ ਯਾਰ ਫਿਰ।
ਅੱਛਾ।
ਅਸੀਂ ਜਾ ਕੇ ਦੂਜਾ ਅਬੂ ਧਾਬੀ ਤੋਂ ਸਾਡਾ ਵੀਜ਼ਾ ਹੋ ਗਿਆ, ਪੇਪਰ ਲਾ ਕੇ। ਹੁਣ ਅਬੂ ਧਾਬੀ ਤੇ ਉਹ ਫਲਾਈਟ ਦੂਜੀ ਵੀਅਤਨਾਮ ਦੀ ਕਹਿੰਦਾ ਹੋਣੀ ਆ। ਵੀਅਤਨਾਮ ਤੋਂ ਫਿਰ ਅਸੀਂ ਉਹਨਾਂ ਵੀਅਤਨਾਮ ਦਾ ਟੂਰਿਸਟ ਵੀਜ਼ਾ ਲਿਆ।
ਜੀ।
ਵੀਅਤਨਾਮ ਤੋਂ ਫਿਰ ਅਸੀਂ ਵੀਅਤਨਾਮ ਜਾ ਕੇ ਅਸੀਂ ਫਿਰ ਦੂਜਾ ਉਹਨਾਂ ਮੈਕਸੀਕੋ ਦੀ ਟਿਕਟ ਲੈ ਕੇ ਚਲੋ ਜੀ, ਅਸੀਂ ਮੈਕਸੀਕੋ ਪਹੁੰਚ ਗਏ।
ਅੱਛਾ, ਫਿਰ ਫੜੇ ਕਦ ਗਏ ਸੀ ਉੱਥੇ?
22 ਜਨਵਰੀ ਨੂੰ ਜੀ।
ਅੱਛਾ, ਉੱਥੇ ਡਿਪੋਰਟ ਹੋ ਕੇ ਕੱਲ੍ਹ ਆਏ ਹੋ ਤੁਸੀਂ, ਹੈ ਨਾ?
ਕੱਲ੍ਹ ਆਏ ਜੀ।
ਠੀਕ ਹੈ, ਹੋਰ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਨਾ, ਨਾ, ਹੋਰ ਕੁਝ ਨਹੀਂ ਕਹਿਣਾ ਚਾਹੁੰਦਾ ਜੀ।
ਤੁਹਾਡੇ ਪਿੰਡ ਨੇ ਕਾਫੀ ਸਹਿਯੋਗ ਕੀਤਾ ਜੀ ਤੁਹਾਨੂੰ।
ਮੇਰਾ ਪਿੰਡ ਬਹੁਤ ਵਧੀਆ ਹੈ ਜੀ।
ਚਲੋ, ਕਿਸੇ ਤਰ੍ਹਾਂ ਕਿਸੇ ਤਰ੍ਹਾਂ ਦੇ ਡਿਪਰੈਸ਼ਨ 'ਚ ਨਹੀਂ ਰਹਿਣਾ ਜੀ, ਪ੍ਰਸ਼ਾਸਨ ਤੁਹਾਡੇ ਨਾਲ ਹੈ, ਤੁਹਾਡੀ ਪੂਰੀ ਹੈਲਪ ਕਰਾਂਗੇ, ਠੀਕ ਹੈ ਜੀ?
ਪਿਆਰ ਬਹੁਤ ਕਰਦਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।